ਤੁਹਾਡੇ ਉੱਪਰੋਂ। ਉਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨੁਕਸਾਨ ਲੱਗੀ
ਹੈ।
ਕਿੰਨੇ ਵਜੇ ਦੀ ਗੱਲ ਸਰ? ਕਿੰਨੇ ਲੋਕ ਜ਼ਖਮੀ, ਪਤਾ ਲੱਗਾ ਕੁਝ? ਤੁਹਾਡੇ ਮਦਰ ਵੀ ਨੇ?
ਇੱਕ ਜ਼ਖਮੀ ਜਿਹੜੇ ਨੇ ਹੋਏ ਨੇ, ਐਡਮਿਟ ਕਰਾਏ ਗਏ ਨੇ, ਤਾਂ ਇਹ ਤਸਵੀਰਾਂ ਵਿਜ਼ੂਅਲਸ ਜਿਹੜੇ ਨੇ।
ਪੇਸ਼ੈਂਟ ਐਕਸਪੋਜ਼ ਨਹੀਂ ਹੋਣਾ ਚਾਹੀਦਾ।
ਜੀ
ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨਾ ਕੁ ਹਮਲਾ ਕੀਤਾ ਧਮਾਕੇ ਕੀਤੇ ਗਏ ਨੇ ਪਾਕਿਸਤਾਨ
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੇ ਸੂਚਨਾ ਵੀ ਮਿਲੀ ਹੈ ਜੀ, ਕਿਤੇ ਹੋਰ ਵੀ ਇਸ ਤਰੀਕੇ ਦਾ ਬਲਾਸਟ ਹੋਇਆ?
ਤਾਂ ਸਰ
ਨਹੀਂ, ਹਜੇ ਤੱਕ ਹੋਰ ਕੋਈ ਸੂਚਨਾ ਨਹੀਂ ਕਿਸੇ ਹੋਰ ਪਾਸੇ ਦੀ ਨਹੀਂ, ਬਟ ਸਾਡੀ ਸਾਰੀਆਂ ਟੀਮਸ ਬਾਹਰ ਹੈ ਤੇ ਆਪਾਂ will look up.
Sir, ਪ੍ਰਸ਼ਾਸਨ ਵੱਲੋਂ ਕੀ ਅਪੀਲ ਕੀਤੀ ਜਾ ਰਹੀ ਹੈ ਆਮ ਲੋਕਾਂ ਨੂੰ? ਸਰ, ਕੀ ਅਪੀਲ ਕੀਤੀ ਜਾ ਰਹੀ ਹੈ ਉਹ ਇਸ ਸਮੇਂ?
ਦੇਖੋ ਜੀ, ਮੇਨ ਤਾਂ ਇਹੀ ਹੈ ਵੀ ਸਾਰੇ ਆਪਣੇ ਜਿਹੜੇ ਬਲੈਕ ਆਊਟ ਹੈਗਾ ਤਾਂ ਬਲੈਕ ਆਊਟ ਉਹਨੂੰ ਉਵੇਂ ਹੀ ਆਬਜ਼ਰਵ ਕਰ।
ਜੇ ਇਸ ਤਰ੍ਹਾਂ ਰੋਸ਼ਨੀ ਸਰ ਦੇਖਦੀ ਹੈ ਕੋਈ ਇਸ ਤਰ੍ਹਾਂ ਦੀ ਜਿਵੇਂ ਪਹਿਲਾਂ ਹੋਇਆ?
ਹਾਂਜੀ, ਫਿਰ ਇਨਫੋਰਮ ਕਰ ਸਕਦੇ ਆ ਸਾਨੂੰ ਵੀ, ਅਸੀਂ ਵੀ ਨੰਬਰ ਦਿੱਤੇ ਹੋਏ, ਕੰਟਰੋਲ ਰੂਮ ਦੇ ਵੀ ਨੰਬਰਸ ਹੈਗੇ ਆ ਤੇ ਉਹ ਇਨਫੋਰਮ ਕਰ ਸਕਦੇ ਆ ਤੇ ਅਸੀਂ ਸੋ that we can ਆਪਾਂ ਆਰਮੀ ਅਥਾਰਟੀਜ਼ ਨਾਲ ਗੱਲ ਕਰਕੇ ਉਹ ਉਹਦੇ ਐਕਸ਼ਨ ਲੈ ਸਕਦੇ।
ਮਾਈਕ ਥੱਲੇ ਕਰੀਏ ਜੀ।
ਐਸਐਸਪੀ ਸਾਹਿਬ, ਜਿਹੜੀ ਹੁਣ ਹਾਲਾਤ ਬਣੇ ਉੱਥੇ, ਉੱਥੋਂ ਦੀ ਕੀ ਕੰਡੀਸ਼ਨ ਹੈ? ਕਿਸੇ ਹੋਰ ਤਾਂ ਨਹੀਂ ਜ਼ਖਮੀ ਹੋਇਆ ਕੋਈ ਆਂਢੀ ਗੁਆਂਢੀ ਜਿੱਥੇ ਅ, ਜ਼ਖਮੀ?
ਨਹੀਂ ਜੀ, ਨਹੀਂ, ਇਹੀ ਇਹੀ ਹੈਗੇ ਆ, ਉਹ ਤਿੰਨੇ ਜਾਣੇ ਸੀਗੇ ਜ਼ਖਮੀ, ਇਹ ਤਿੰਨੇ ਜਾਣੇ ਇੱਥੇ ਹਸਪੀਟਲ ਚ ਆ ਗਏ ਆ। They are under ਤੇ ਬਹੁਤ ਵਧੀਆ ਹਸਪੀਟਲ, ਚੰਗੇ ਡਾਕਟਰਸ ਆ, ਮੈਂ ਉਹਨਾਂ ਨੂੰ ਸਾਰੇ ਡਾਕਟਰਸ ਨੂੰ ਮਿਲਿਆ।
ਇੱਕੇ ਪਰਿਵਾਰ ਸਰ ਤਿੰਨੇ ਜਾਣੇ?
ਡਾਕਟਰ ਨੇ ਕੋਈ ਦੱਸਿਆ ਜੀ ਹਾਲਾਤ ਕਿਹੋ ਜਿਹੇ ਆ ਇਹਨਾਂ ਦੇ, ਹਾਲਤ ਕਿਹੋ ਜਿਹੀ ਹੈ?
ਉਹ ਉਹ ਟੇਕ ਕੇਅਰ ਕਰ ਰਹੇ ਆ ਜੀ। ਉਹ ਜਿਹੜੇ ਲੇਡੀ ਜਿਹੜੇ ਹੈਗੇ ਆ, ਉਹਨਾਂ ਦੇ ਥੋੜੇ ਵੱਧ ਬਰਨਸ ਹੈ, ਦੂਜੇ ਦੋਨਾਂ ਦੇ ਠੀਕ ਹੈ ਜੀ।
ਸਰ, ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਪਿੰਡ ਦੇ ਹਾਲਾਤ ਕਿੱਦਾਂ ਨੇ, ਔਰ ਜਿਹੜਾ ਚੀਜ਼ ਡਿੱਗੀ ਆ ਉਹ ਪਤਾ ਲੱਗਾ ਵੀ ਡਿੱਗਾ ਕਿ
ਵੀਰੇ ਮਾੜਾ ਲੋਗੋ ਥੱਲੇ
ਮਿਜ਼ਾਈਲ ਹੈ ਕੀ? ਦੇਖੋ ਜੀ, ਉਹਦਾ ਉਹਦਾ ਉਹ ਜਾ ਕੇ ਉਹ ਤਾਂ ਆਰਮੀ ਅਥਾਰਟੀਜ਼ ਦੱਸਣਗੇ ਤੇ ਉਹਦਾ ਜਿਹੜਾ ਵੀ ਪਾਰਟ ਸੀਗਾ ਜਿਹਦੇ ਕਰਕੇ ਉੱਥੇ ਆ ਬਰਨ ਇੰਜਰੀਜ਼ ਆਈਆਂ ਇਹਨਾਂ ਦੇ, ਤੇ ਉਹ ਅਸੀਂ ਕਾਰਡਨ ਆਫ ਕੀਤਾ ਹੋਇਆ ਏਰੀਆ ਤੇ ਉਹ ਆਰਮੀ ਅਥਾਰਟੀਜ਼ ਆ ਕੇ ਜਿਹੜਾ ਉਹ ਉਹੀ ਇਹਦੇ ਬਾਰੇ ਦੱਸ ਸਕਦੇ।
ਸਰ, ਕਿਸੇ
ਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ, ਕਿੰਨੇ ਜਾਣੇ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਕਿਹੜੇ ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ?
ਗਈ। ਇਹਨਾਂ ਦਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ ਹਾਂਜੀ, ਇੱਕ ਬੱਚਾ ਅ, ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਚਾਰ ਤੋਂ ਚਾਰ ਤੋਂ ਪੰਜ ਜਣਾਂ ਨੂੰ?
ਹਾਂਜੀ।
ਤਿੰਨ ਪੇਸ਼ੈਂਟ ਆਏ ਨੇ ਖਾਈ ਫੇਮੇ ਦੇ, ਉੱਤੇ ਇੱਕ ਬਲਾਸਟ ਹੋਇਆ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਕਿ ਉੱਪਰੋਂ ਕੁਝ ਬੰਮ ਗਿਰਿਆ, ਬੰਮ ਜਾਂ ਉਹਦੀ ਤਰ੍ਹਾਂ ਦੀ ਕੁਝ ਚੀਜ਼ ਸੀਗੀ ਜਿਹਦੇ ਨਾਲ ਅੱਗ ਲੱਗ ਗਈ, ਕਾਫੀ ਧਮਾਕਾ ਹੋਇਆ, ਉਹਦੇ ਨਾਲ ਉਹ ਇੰਜਰ ਹੋ ਗਏ, ਲੋਕਾਂ ਨੇ ਆ ਕੇ ਉਹਨਾਂ ਨੂੰ ਕੱਢਿਆ। ਤੇ ਤਿੰਨ ਪੇਸ਼ੈਂਟ ਆਏ ਨੇ ਸਾਡੇ ਕੋਲ, ਤਿੰਨਾਂ ਚੋਂ ਇੱਕ ਜਿਹੜੀ ਲੇਡੀ ਆ ਉਹਦੇ ਕਾਫੀ ਜ਼ਿਆਦਾ ਬਰਨ ਨੇ, ਬਾਕੀ ਦੋ ਉਹਨਾਂ ਤੇ ਘੱਟ ਨੇ।
ਕੀ ਉਹ ਖਤਰੇ ਤੋਂ ਬਾਹਰ ਹੈ ਜਾਂ ਨਹੀਂ?
ਉਹ ਤਾਂ ਖਤਰੇ ਤੋਂ ਬਾਹਰ ਨਹੀਂ ਨੇ ਲੇਡੀ, ਬਾਕੀ ਦੋ ਠੀਕ ਠੀਕ ਹੈ, ਇੰਨਾ ਵੀ ਨਹੀਂ ਕਹਿ ਸਕਦੇ।
ਟੋਟਲ ਤਿੰਨ ਪੇਸ਼ੈਂਟ ਹੈ।
ਸਰ, ਕਿੱਥੋਂ ਦੇ ਨੇ?
ਖਾਈ ਫੇਮੇ ਕੇ। ਕਿੱਥੋਂ ਡਿੱਗੇ ਉੱਪਰੋਂ? ਉਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨੁਕਸਾਨ ਲੱਗੀ
ਹੈ।